ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਇਹ ਇਧਰ ਖੜੋ ਰਹੇ ਨਹੀਂ ਸਾਹਿਬ ਜੀ ਵਾਹ ਵਾਹ ਐਸਾ ਆਹੋ ਜੀ ਹਾਂ ਬੋਲੋ ਜੀ ਹਾਂ ਜੀ ਕਿਹੜੀ ਹੈ ਕਿਹਦੇ ਦੀ ਬਹੁਤ ਬਹੁਤ ਲੰਬਾ ਕੋਰਟ ਕਿੱਥੇ ਪਾਸੇ ਕਿਹੜੀਆਂ ਬਹੁਤ ਸੁਖੀ ਨਹੀਂ ਉਹਦਾ ਦੀ ਹੋਰ ਕਹਿੰਦੇ ਆ ਕਿਹੜੀ ਹੈ ਬਾਉ ਵੀ ਹੈ ਸਾਹਮਣੇ ਦੇਖ ਇਧਰ ਇਧਰ ਦੇਖ ਕੇ ਇਧਰ ਬਾਅਦ ਤੋਂ ਸ਼ੁਰੂ ਕਰਨ ਲੱਗੇ ਇਹਦਾ ਬਾਗ ਹੈ ਪਹਿਲਾਂ ਕਿੱਥੇ ਹੋਣਾ ਹੈ ਹਾਂ ਉਹ ਤੋਂ ਵੀ ਤਾਂ ਲੈ ਲੈ ਲੱਡੂ ਰੱਖਾ ਆਏ ਜਿਹੜੇ ਆ ਜਾਂਦੇ ਨੇ ਹਾਲਾ ਵੀਰੇ ਵੱਧ ਸ਼ੁਕਰ ਦੀ ਗੋਲੀ ਖਾਣੀ ਕੋਣੀ ਹੁੰਦਾ भारतीय जनी भारती जनत पार्टी मकर साहिब ॿुधाईं ਝਾੜੂ ਹੋ ਗਿਆ ਤੀਲਾ ਤੀਲਾ ਝਾੜੂ ਹੋ ਗਿਆ ਤੀਲਾ ਤੀਲਾ ਕੇਦਰੀਵਾਲ ਦਾ ਝਾੜੂ ਤੀਲਾ ਤੀਲਾ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤ ਹਾਂ ਸਰ ਅੱਜ ਕੀ ਗੱਣਾ ਹੈਗਾ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਨੂੰ ਮਾਨਯੋਗ ਮੋਦੀ ਸਾਹਿਬ ਦੇ ਅਮੀਸ਼ਾ ਸਾਹਿਬ ਦੇ ਨੱਡਾ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਦੇਸ਼ ਦੀ ਤਰੱਕੀ ਹੋਈ ਆ ਤੇ ਜੋ ਮੋਦੀ ਸਾਹਿਬ ਨੇ ਗਰੀਬ ਕਲਿਆਣਨ ਨਿਯੋਜਨਾ, ਆਵਾਸ ਯੋਜਨਾ, ਆਸ਼ੂਮਾਨ ਕਾਰਡ ਯੋਜਨਾ ਆਪਣਾ ਉਜਵਲਾ ਯੋਜਨਾ ਚਲਾਈ ਉਹਨਾਂ ਤੇ ਲੋਕਾਂ ਨੇ ਮੋਹਰ ਲਾਈ ਆ ਹਮ ਹਮਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਇੱਕ ਝੂਠੇ ਲਾਰੇ ਲਾ ਕੇ ਝੂਠੇ ਵਾਅਦੇ ਕਰਕੇ ਜਿਹੜੀ ਸਰਕਾਰ ਬਣਾਈ ਸੀ ਕਿ ਅਸੀਂ ਦਿੱਲੀ ਦੇ ਵਿੱਚ ਆਹ ਕਰਤਾ ਅਸੀਂ ਗਲੀਆਂ ਬਣਾਤੀਆਂ ਅਸੀਂ ਮੱਲਾ ਕਲੀਨਿਕਾ ਬਣਾਤੀਆਂ ਜੋ ਉਹਦਾ ਝੂਠ ਸੀ ਉਹਦੀ ਪੋਲ ਖੁੱਲ ਗਈ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਟੀਲਾ ਟੀਲਾ ਝਾੜੂ ਦਾ ਕਰਤਾ ਕੇਜਰੀਵਾਲ ਦੀ ਹਾਰ ਨੂੰ ਕਿਵੇਂ ਦੇਖ ਰਹੇ ਹੋ ਕਬੱਡੀ ਸੀਟ ਹਾਰੀ ਗਈ ਕੇਜਰੀਵਾਲ ਨੇ ਜਿੰਨੀ ਰਾਜਨੀਤੀ ਕੀਤੀ ਝੂਠ ਦੀ ਰਾਜਨੀਤੀ ਕੀਤੀ ਆ ਝੂਠਾ ਕੋਈ ਬਹੁਤਾ ਚਿਰ ਨਹੀਂ ਚੱਲਦਾ ਕਿਸੇ ਗੱਲ ਨੂੰ ਲੈ ਕੇ ਝੂਠ ਬੋਲਿਆ ਉਹ ਅੱਜ ਲੋਕਾਂ ਨੇ ਉਹ ਝੂਠ ਨੂੰ ਨਕਾਰੇ ਆ ਚਾਏ ਨੇ ਮੁਹੱਲਾ ਕਲੀਨ ਕਰੀ ਗੱਲ ਕੀਤੀ ਚਾਏ ਪੈਣਾ ਦੇ ਖਾਤੇ ਚ ਪੈਸੇ ਦੀ ਗੱਲ ਕੀਤੀ ਪੰਜਾਬ ਚ ਵੀ ਇਹਨਾਂ ਨੇ ਵਾਦਾ ਕੀਤਾ ਸੀ ਕਿ ਅਸੀਂ 1-1000 ਰੁਪਿਆ ਖਾਤੇ ਚ ਪਾਵਾਂਗੇ ਰੰਗਲਾ ਪੰਜਾਬ ਬਣਾਵਾਂਗੇ ਰੰਗਲੇ ਦੀ ਥਾਂ ਤੇ ਪੰਜਾਬ ਨੂੰ ਵੀ ਕੰਗਲਾ ਕਰਤਾ ਇਹਨਾਂ ਨੇ ਹੁਣ ਇਹਨਾਂ ਦੀ ਪੰਜਾਬ ਚ ਟੀਲਾ ਟੀਲਾ ਹੁੰਦੀ ਵਾਰੀ ਆ ਦਿੱਲੀ ਦੇ ਵਿੱਚ ਕਾਂਗਰਸ ਦਾ ਖਾਤਾ ਨਹੀਂ ਮਿਲ ਸਕਿਆ ਉਸ ਨੂੰ ਕਿਵੇਂ ਵੇਖਾਂ ਕਾਂਗਰਸ ਪਾਰਟੀ ਜਿਹੜੀ ਆ ਉਹਨੇ ਹਮੇਸ਼ਾ ਹੀ ਪੰਜਾਬੀਆਂ ਨਾਲ ਧੋਖਾ ਕੀਤਾ ਦੇਸ਼ ਨਾਲ ਧੋਖਾ ਕੀਤਾ ਇਸ ਕਰਕੇ ਕਾਂਗਰਸ ਦਾ ਤੁਸੀਂ ਨਾ ਹੀ ਨਾਲੋਂ ਕਾਂਗਰਸ ਤਾਂ ਗੇਮ ਚ ਹੀ ਬਾਹਰ ਹੈ ਜੀ ਤਾਂ ਕੀ ਲੱਗਦਾ ਹੈਗਾ ਕਿ ਹੁਣ ਜਿਹੜੀ ਹੈਗੀ ਆ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਹਾਰ ਗਏ ਹੈਗੇ ਆ ਤੇ ਹੁਣ ਆਪਣੀ ਪੰਜਾਬ ਦੀ ਸਰਕਾਰ ਪੰਜਾਬ ਦੀ ਕੀ ਅਸਰ ਹੋਏਗਾ ਇਹ ਤਾਂ ਜੀ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਤੁਹਾਡੇ ਮਾਦੀਆਂ ਬਰਾਹੀ ਵੇਖਿਓ ਹੁਣ ਕਿਤੇ ਆ ਕੇ ਇੱਥੇ ਮੁੱਖ ਮੰਤਰੀ ਲੈਣ ਦੇ ਸੁਪਨੇ ਨਾ ਕੇਜਰੀਵਾਲ ਸਾਹਿਬ ਪਾਲਦੇ ਹੋਣ ਤੇ ਪੰਜਾਬ ਆਉਣ ਤੇ ਪੰਜਾਬੀਓ ਹੁਣ ਤੁਹਾਡੇ ਚ ਦਮ ਚਾਹੀਦਾ ਵੀ ਇਹਨੂੰ ਚੱਲਦਾ ਕਰਨਾ ਜਿਵੇਂ ਦਿੱਲੀ ਦੇ ਲੋਕਾਂ ਨੇ ਨਕਾਰਤਾ ਤੇ ਜੇ ਪੰਜਾਬ ਵਾਲੇ ਸਿਰ ਤੇ ਭਾਉਣਗੇ ਤਾਂ ਮਾੜੀ ਗੱਲ ਅੱਜ ਇੱਕ ਬਹੁਤ ਵੱਡੀ ਜਿੱਤ ਜੋ ਦਿੱਲੀ ਦੀ ਹਾਸਲ ਹੋਈ ਹੈ ਔਰ ਆਮ ਆਦਮੀ ਪਾਰਟੀ ਦਾ ਜੋ ਕਿ ਚੂਰ ਦੀ ਪਾਰਟੀ ਸੀਗੀ ਉਹ ਅੱਜ ਕਲੀਅਰ ਹੋ ਗਿਆ ਮੈਨੂੰ ਹੈਰਾਨਗੀ ਹੁੰਦੀ ਹੈ ਕੇਂਦਰੀਵਾਲ ਸਾਹਿਬ ਤੇ ਕੇ ਉਹਨਾਂ ਦੀ ਕਾਠ ਦੀ ਹਾਂਡੀ ਇੱਕ ਵਾਰੀ ਨਹੀਂ ਦੋ ਵਾਰੀ ਚੜ ਗਈ ਤੇਨਵਾਰੀ ਚੜ ਗਈ ਕਿਉਂ ਅੱਜ ਵੀ ਉਹਨਾਂ ਨੇ ਸਵੇਰੀ ਇੱਕ ਛੁੱਲੀ ਛੜਤੀ ਵੀ 15-15 ਕਰੋੜ ਰੁਪਇਆ ਸਾਡੇ ਐਮਐਲਏ ਨੂੰ ਆਫਰ ਆ ਰਹੀ ਹੈ ਉਹ ਵੀ ਭਾਈ ਤੇਰੇ ਕੋਲੇ ਜਦੋਂ ਐਮਐਲਏ ਹੈ ਨਹੀਂ ਆਫਰ ਕਾ ਦੀ ਆ ਜੂਗੀ ਤੁਹਾਨੂੰ ਉਹ ਕੀ ਹੈ ਇੱਕ ਪਬਲਿਕ ਨੂੰ ਗੁੰਮਰਾ ਕਰਨ ਦੇ ਉਹਨਾਂ ਨੇ ਹਮੇਸ਼ਾ ਹੀ ਚੂੜ ਦੀ ਰਾਜਨੀਤੀ ਕੀਤੀ ਹੈ ਤੁਹਾਨੂੰ ਉਹ ਬਹੁਤ ਵੱਡੇ ਸੀ ਕੀ ਲੱਗਦਾ ਉਹਨਾਂ ਨੇ ਵਾਅਦੇ ਮੋੜ ਨਹੀਂ ਲਾਈ ਵਾਅਦੇ ਵਾਅਦੇ ਹੀ ਰਹਿ ਗਏ ਕੋਈ ਵੀ ਵਾਅਦਾ ਉਹਨਾਂ ਨੇ ਪੂਰਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਇਹ ਇਹੀ ਕਾਰਨ ਰਿਹਾ ਉਹਨਾਂ ਦੀ ਹਾਰ ਦਾ ਲੋਕਾਂ ਨੂੰ ਹਰ ਗੱਲ ਸਮਝ ਆ ਗਈ ਕੀ ਲੱਗਦਾ ਹੁਣ ਉਹ ਪੰਜਾਬ 'ਚ ਐਂਟਰੀ ਕਰਨਗੇ ਭਗਵਾਨ ਤੁਹਾਨੂੰ ਸ੍ਰੀਫਾ ਦੇਣਾ ਜਲਦੀ ਹੀ ਪੈ ਸਕਦਾ ਜੀ ਕਿਉਂਕਿ ਇੱਥੇ ਵੀ ਹਾਲ ਹੁਣ ਇਹੀ ਹੋਣਾ ਔਰ ਮੈਂ ਇੱਕ ਨਿਊਜ਼ ਚੈਨਲ ਦੇ ਹੀ ਸੁਣ ਰਿਹਾ ਸੀਗਾ ਉਹਨਾਂ ਨੇ ਚੈਲੰਜ ਕੀਤਾ ਸੀ ਕਿ ਸਾਡੇ ਕੋਲੇ ਵਿਦ ਪ੍ਰੂਫ ਅਸੀਂ ਦੇਵਾਂਗੇ ਸਾਡੇ ਕੋਲੇ ਪ੍ਰੂਫ ਹੈ ਕਿ ਸਾ ਬੀਜੇਪੀ ਨੂੰ ਕਈ ਐਮਐਲਏ ਆਮ ਆਦਮੀ ਪਾਰਟੀ ਦੇ ਕੰਟੈਕਟ ਕਰ ਰਹੇ ਆ ਕਿ ਸਾਨੂੰ ਲੈ ਲਓ ਹੁਣ ਇਸ ਦੇ ਵਿੱਚ ਕੀ ਸੱਚਾਈ ਹੈ ਕੀ ਨਹੀਂ ਅਸ ਗੱਲ ਦਾ ਮੈਨੂੰ ਨਹੀਂ ਪਤਾ ਮੈਂ ਇੱਕ ਨਿਊਜ਼ ਚੈਨਲ 'ਤੇ ਸੁਣਿਆ ਕਿ ਕਹਿੰਦੇ ਅਸੀਂ ਪ੍ਰੂਫ ਦਵਾਂਗੇ ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਚੰਨਣਾ ਹੋ ਚੁੱਕਾ ਕਿ ਹੁਣ ਸਾਡੇ ਪੱਲੇ ਕੁਝ ਨਹੀਂ ਹੈਗਾ ਜੇ ਅਸੀਂ ਲੰਗਰ ਸਿੰਘ ਸਿਰਸਾ ਜਿੱਤੇ ਹੈ ਕਿ ਉਹਨਾਂ ਦਾ ਪੰਜਾਬ ਨੂੰ ਫਾਇਦਾ ਹੋਏਗਾ ਦੇਖੋ ਆ ਤੁਸੀਂ ਇਹ ਦੇਖੋ ਦਿੱਲੀ ਦੇ ਵਿੱਚ ਜਿੱਥੇ ਪੰਜਾਬੀ ਜ਼ਿਆਦਾ ਰਹਿੰਦੇ ਆ ਉਹਨਾਂ ਏਰੀਆਜ਼ ਦੇ ਵਿੱਚ ਬੀਜੇਪੀ ਨੂੰ ਬਹੁਤ ਵਧੀਆ ਜਿੱਤ ਮਿਲੀ ਆ ਉਹ ਵੀ ਤਾਂ ਪੰਜਾਬ ਦੇ ਹੀ ਵਸਨੀਕ ਹਨ ਉਹ ਬੀਜੇਪੀ ਨੂੰ ਚਾਹੁੰਦੇ ਆ ਉੱਥੇ ਇਸ ਤੋਂ ਇਹੀ ਅੰਦਾਜ਼ਾ ਲੱਗ ਸਕਦਾ ਆਪਾਂ ਨੂੰ ਕਿ ਬੀਜੇਪ ਪੰਜਾਬ ਦੇ ਵਿੱਚ ਵੀ ਆਉਣ ਵਾਲੀ ਪਾਰਟੀ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਹੀ ਹੈ ਜੇ ਦਿੱਲੀ ਦਾ ਸਿੱਖ ਉੱਥੇ ਬੀਜੇਪ ਨੂੰ ਪਸੰਦ ਕਰ ਰਿਹਾ ਤਾਂ ਇੱਥੇ ਵੀ ਪੰਜਾਬ ਦਾ ਪੰਜਾਬੀ ਹੈ ਜਿਹੜਾ ਉਹ ਬੀਜੇਪ ਨੂੰ ਹੀ ਪਸੰਦ ਕਰ ਰਿਹਾ ਹਾਂਜੀ ਪ੍ਰਧਾਨ ਜੀ જય ਸ਼੍ਰੀ ਰਾਮ જય ਸ਼੍ਰੀ ਰਾਮ ਮੇਰ ਰਕੇਸ਼ਗਰ ਜ਼ਿਲ੍ਹਾ ਵਾ이스 ਪ੍ਰਧਾਨ ਫਰੀਦਕੋਟ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੀਜੇਪੀ ਦੇ ਦਿੱਲੀ ਦੇ ਜਿੱਤਪਾਂ ਤੇ ਬਹੁਤ ਬਹੁਤ ਵਧਾਈਆਂ ਦਿੰਨਾ ਮੇਰੇ ਵੱਲੋਂ ਮੇਰੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ ਦੇਖੋਗੇ ਆਮ ਪਾਰਟੀ ਦਾ ਕੀ ਹਾਲ ਹੋਇਆ ਦਿੱਲੀ ਵਿੱਚ ਇੱਕ ਝੂਠੀ ਰਾਜਨੀਤੀ ਕਰਦੇ ਸੀ ਜੋ ਕਿ ਲੋਕਾਂ ਨੇ ਅੱਜ ਉਹ ਉਹਨਾਂ ਨੂੰ ਦਿਖਾਤਾ ਕਿ ਤੁਸੀਂ ਕਿੰਨੇ ਪਾਣੀ 'ਚ ਖੜੇ ਆ ਕਦੇ ਹਸਪਤਾਲ ਖੋਲੇ ਆ ਕਦੇ ਸਕੂਲ ਖੋਲੇ ਆ ਡਰਾਮੇ ਕੀਤੇ ਆ ਪੈਸੇ ਬਣਾਏ ਆ ਬੀ ਅਕੋਟੀਆਂ ਬਣਾਈਆਂ ਕੇਜਰੀ ਬਗਲੇ ਜੋ ਕਿ ਲੋਕਾਂ ਨੇ ਸਜ਼ਾ ਦਿੱਤੀ ਕੱਲ ਆਹ ਦੇ ਸਪੀਡ ਦੇ ਵਿੱਚ ਕਹਿੰਦਾ ਮੈਂ ਚੋਰ ਆ ਤੇ ਲੋਕੀ ਮੈਨੂੰ ਸਜ਼ਾ ਦੇਣਗੇ ਉਹ ਅੱਜ ਲੋਕਾਂ ਨੇ ਦਿਖਾਤਾ ਕਿ ਤੈਨੂੰ ਸਜ਼ਾ ਹੀ ਸਜ਼ਾਯੋਗਾ ਹੀ ਐ ਤੂੰ ਤੇ ਚਾਲੂ ਖਲਾਰ ਕੇ ਰੱਖਤੀ ਤੇ ਸਾਰੀ ਟੀਮ ਮੋਦੀ ਦੇ ਨਿਰਦੇਸ਼ਾਂ ਅਨੁਸਾਰ ਸਮੁੱਚੇ ਸ਼ਹਿਰ ਔਰ ਦੇਸ਼ਵਾਸੀ ਸਾਰੀ ਬੀਜੇਪੀ ਦੀ ਟੀਮ ਨੇ ਉਹਨਾਂ ਦੇ ਨਿਰਦੇਸ਼ ਅਨੁਸਾਰ ਕੰਮ ਕੀਤਾ ਗਰਾਊਂਡ ਫਲੋਰ ਤੋਂ ਕੰਮ ਕੀਤਾ ਦਿੱਲੀ ਵਿੱਚ ਜੋ ਕਿ ਛੋਟੇ ਛੋਟੇ ਵਰਕਰਾਂ ਤੋਂ ਇੰਨੀ ਮਿਹਨਤ ਕੀਤੀ ਐ ਕਿ ਬੀਜੇਪੀ ਨੇ ਜੋ ਕਿ ਤੁਹਾਡੇ ਸਾਹਮਣੇ ਨਤੀਜਾ ਆਇਆ ਹਰਿਆਣੇ ਜੇ ਵੀ ਜਿੱਤ ਪ੍ਰਾਪਤ ਕੀਤੀ ਹੁਣ ਪੰਜਾਬ ਦੀ ਵਾਰੀ ਹੈ ਜੋ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਪੂਰਾ ਜਿੱਤ ਪ੍ਰਾਪਤ ਕਰੇਗੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ